ਜੀ, ਪੁਰਾਣੀਆਂ ਸਰਕਾਰਾਂ ਦਾ ਵੀ ਹਾਲ ਇਹੀ ਰਿਹਾ। ਜਦੋਂ ਤੱਕ ਵੀ ਪੰਜਾਬ ਖੇਤੀਬਾੜੀ ਮਹਿਕਮੇ ਦੇ ਵਿੱਚ ਪੋਸਟਾਂ ਆਈਆਂ, ਉਹ ਬਿਨਾਂ ਧਰਨੇ ਤੋਂ ਨਹੀਂ ਆਈਆਂ।
ਪੰਜਾਬ ਦੇ ਵਿੱਚ ਕੁੱਲ ਕਿੰਨੀਆਂ ਅਸਾਮੀਆਂ ਜਿਹੜੀਆਂ ਕਹੀਏ ਕਿ ਹਾਲੇ ਤੱਕ ਖਾਲੀ ਪਈਆਂ ਨੇ?
ਰਫਲੀ ਆਈਡੀਆ ਜੀ, ਤੁਸੀਂ ਆ ਦੇਖ ਸਕਦੇ ਹੋ ਵੀ ਆਪਾਂ ਪੈਂਫਲੇਟ ਵਗੈਰਾ ਵੀ ਜਿੰਨੇ ਵੀ ਛਪਾਏ ਆ, ਮੰਡੀ ਬੋਰਡ ਵਰਗੀਆਂ ਦੇ ਵਿੱਚ ਕਾਫੀ 2011-12 ਤੋਂ ਪੋਸਟ ਨਹੀਂ ਆਈ। ਸੋਇਲ ਕੰਜ਼ਰਵੇਸ਼ਨ ਅਫਸਰ ਆ, 2015 ਤੋਂ ਇਹ ਬਾਅਦ ਇਹਦੀ ਪੋਸਟ ਨਹੀਂ ਆਈ, 2015 ਵੇਲੇ ਦੀ ਪੋਸਟ ਆਈ ਆ। ਜਦੋਂ ਅਸੀਂ ਮੰਡੀ ਬੋਰਡ ਦੀ ਗੱਲ ਕੀਤੀ ਸੀ ਤਾਂ ਸਾਨੂੰ ਸਰਕਾਰ ਵੱਲੋਂ ਜਵਾਬ ਦਿੱਤਾ ਗਿਆ ਵੀ ਮੰਡੀ ਬੋਰਡ ਤਾਂ ਨਾਂ ਦਾ ਹੀ ਬੋਰਡ ਆ।
ਜੀ, ਸਿਆਸਤ ਦੇ ਵਿੱਚ ਆਪਣੇ ਸਿਆਸਤਦਾਨਾਂ ਨੂੰ ਇਹਨਾਂ ਨੇ ਨਵਾਜਣਾ ਹੁੰਦਾ ਤਾਂ ਉਹ ਤਾਂ ਚੇਅਰਮੈਨ ਹੀ ਦੇ ਦਿੰਦੇ ਆ।
ਇੱਥੇ BSc first year ਤੋਂ ਲੈ ਕੇ PhD ਤੱਕ ਦੇ ਜਵਾਕ ਬੈਠੇ ਨੇ।
ਤੁਹਾਨੂੰ ਕੀ ਲੱਗਦਾ ਕਿ ਕਿਹੜੇ ਸਮੇਂ ਦੇ ਵਿੱਚ ਜ਼ਿਆਦਾ ਅਸਾਮੀਆਂ ਨਿਕਲੀਆਂ, ਨੌਕਰੀਆਂ ਮਿਲੀਆਂ?
ਤੇ ਜੋ ਵੀ ਸਰਕਾਰ ਆ ਜਾਂ ਜਿਹੜੇ ਨੁਮਾਇੰਦੇ ਨੇ ਸਰਕਾਰ ਦੇ, ਉਹ ਇਸ ਪਾਸੇ ਸੋਚਦੇ ਹੀ ਨਹੀਂ ਗੇ।
ਖੇਤੀਬਾੜੀ ਵਿਦਿਆਰਥੀ ਐਸੋਸੀਏਸ਼ਨ ਪੰਜਾਬ ਧਰਨੇ ਉੱਤੇ ਬੈਠ ਚੁੱਕੀ ਹੈਗੀ ਹੈ। ਪੀਯੂ ਦੇ ਗੇਟ ਨੰਬਰ 1 ਤੇ ਇਹ ਧਰਨਾ ਲਗਾਇਆ ਗਿਆ ਹੈਗਾ ਹੈ ਔਰ ਪੰਜਾਬ ਦੇ ਧੀਆਂ ਪੁੱਤ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹ ਪੰਜਾਬ ਦੇ ਧੀ ਪੁੱਤ ਨੇ ਜਿਹੜੇ ਪੰਜਾਬ ਸਰਕਾਰ ਤੋਂ ਜਵਾਬ ਮੰਗ ਰਹੇ ਨੇ। ਖੇਤੀਬਾੜੀ ਵਿਦਿਆਰਥੀ ਐਸੋਸੀਏਸ਼ਨ ਦਾ ਬੋਰਡ ਹੱਥ 'ਚ ਫੜਿਆ ਹੋਇਆ ਹੈ ਔਰ ਇੱਥੇ ਸਰਕਾਰ ਦੇ ਖਿਲਾਫ ਸਿਰਫ ਨਾਅਰੇਬਾਜ਼ੀ ਨਹੀਂ ਕੀਤੀ ਜਾ ਰਹੀ, ਬਲਕਿ ਉਹਨਾਂ ਨੂੰ ਉਹਨਾਂ ਦੇ ਕੀਤੇ ਹੋਏ ਵਾਅਦੇ ਵੀ ਜਿਹੜੇ ਹੈ ਉਹ ਯਾਦ ਕਰਵਾ ਰਹੀ ਹੈ। ਤੁਹਾਨੂੰ ਸਭ ਤੋਂ ਪਹਿਲਾਂ ਜਾਣਕਾਰੀ ਦੇ ਦਈਏ ਕਿ ਇਹ ਧਰਨਾ ਜਿਹੜਾ ਹੈਗਾ ਹੈ ਖੇਤੀਬਾੜੀ ਵਿਦਿਆਰਥੀ ਦੇ ਵਿੱਚ, ਚਾਹੇ ਉਹ ਕਿਸਾਨੀ ਪੱਖ ਨੂੰ ਲੈ ਕੇ ਹੋਵੇ, ਕਿੱਤੇ ਨੂੰ ਲੈ ਕੇ ਹੋਵੇ ਜਾਂ ਫਿਰ ਵੈਟਨਰੀ ਮਹਿਕਮੇ ਨੂੰ ਲੈ ਕੇ ਹੋਵੇ, ਮਾਰਕੀਟ ਸੈਕਟਰੀਜ਼ ਨੂੰ ਲੈ ਕੇ ਹੋਵੇ, ਇਹ ਸਾਰੀਆਂ ਪੋਸਟਾਂ ਨੂੰ ਲੈ ਕੇ ਇੱਥੇ ਜਿਹੜੇ ਵੀ ਸਟੂਡੈਂਟਸ ਬੈਠੇ ਆ, ਚਾਹੇ ਉਹ ਫਸਟ ਈਅਰ ਤੋਂ ਲੈ ਕੇ BSc, MSc, ਇੱਥੇ ਤੱਕ ਕਿ PhD ਜਿਨ੍ਹਾਂ ਨੇ ਕਰ ਲਈ ਹੋਈ ਹੈ, ਉਹ ਵੀ ਇਸ ਧਰਨੇ ਦੇ ਵਿੱਚ ਸ਼ਾਮਿਲ ਹੈ। ਉਹਨਾਂ ਨੂੰ ਵੀ ਹਾਲੇ ਤੱਕ ਜਿਹੜੀ ਹੈ ਕੋਈ ਵੀ ਨੌਕਰੀ ਨਹੀਂ ਮਿਲੀ, ਜਦ ਕਿ ਪੰਜਾਬ ਸਰਕਾਰ ਦਾ ਕਹਿਣਾ ਸੀ ਔਰ ਸਾਡੇ ਖੁਦ ਮੁੱਖ ਮੰਤਰੀ ਪੰਜਾਬ ਦਾ ਕਹਿਣਾ ਸੀ ਕਿ ਖੇਤਾਂ ਦੇ ਵਿੱਚ ਮਾਸਟਰ ਤੱਕ ਰੱਖ ਦਿੱਤੇ ਜਾਣਗੇ, ਯਾਨੀ ਕਿ ਇੱਕ ਪਿੰਡ ਦੇ ਵਿੱਚ ਅਗਰ ਪਿੰਡ ਛੋਟਾ ਤਾਂ ਦੋ, ਅਗਰ ਪਿੰਡ ਵੱਡਾ ਤਾਂ ਤਿੰਨ ਤਿੰਨ ਮਾਸਟਰ ਉਸ ਪਿੰਡ ਨੂੰ ਦਿੱਤੇ ਜਾਣਗੇ। ਇਸੇ ਕਾਰਨ ਇੱਥੇ ਜਿਹੜੇ ਵਿਦਿਆਰਥੀ ਨੇ, ਪੰਜਾਬ ਦੇ ਧੀ ਪੁੱਤ ਨੇ, ਉਹ ਆਪਣਾ ਹੱਕ ਮੰਗਦੇ ਹੋਏ ਨਜ਼ਰ ਆ ਰਹੇ ਹੈ। ਗੱਲਬਾਤ ਕਰ ਲਾਂਗੇ ਇਹਨਾਂ ਨਾਲ ਕਿ ਕੀ ਕੀ ਮੰਗਾਂ ਨੇ ਇਹਨਾਂ ਦੀਆਂ ਔਰ ਸਭ ਤੋਂ ਬੜੀ ਗੱਲ ਹੈ ਕਿ ਆਖਰ ਕਿਉਂ ਇਹਨਾਂ ਨੂੰ ਧਰਨੇ ਜਿਹੜੇ ਆ ਲਗਾਣੇ ਪੈ ਰਹੇ ਆ, ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਨੀ ਪੈ ਰਹੀ ਹੈ।
ਕੀ ਨਾਮ ਵੀਰੇ ਜੀ?
ਸਤਿ ਸ਼੍ਰੀ ਅਕਾਲ। ਦਵਿੰਦਰਪਾਲ ਸਿੰਘ ਜੀ।
ਅੱਛਾ, ਇਹ ਆਪਣੀ ਖੇਤੀਬਾੜੀ ਵਿਦਿਆਰਥੀ ਐਸੋਸੀਏਸ਼ਨ ਇਹ ਕਿਆ ਸਾਰੇ ਹੋਲਡ ਕਰ ਰਹੇ ਹੋ ਜਾਂ ਕੋਈ ਇੱਕ ਬੰਦਾ ਇਹਨੂੰ ਪ੍ਰੈਜ਼ੀਡੈਂਟ?
ਨਹੀਂ, ਸਾਰੇ ਕਾਮਨ ਸਟੂਡੈਂਟ ਸਾਰੇ ਇਕੱਠੇ ਹੋ ਕੇ ਚੱਲ ਰਹੇ ਆ ਜੀ।
ਅੱਛਾ, ਪੰਜਾਬ ਸਰਕਾਰ ਤਾਂ ਖੇਤੀਬਾੜੀ ਨੂੰ ਕਾਫੀ ਪ੍ਰਮੋਟ ਕਰਦੀ ਹੋਈ ਨਜ਼ਰ ਆ ਰਹੀ ਸੀ ਔਰ ਇਲੈਕਸ਼ਨ ਤੋਂ ਪਹਿਲਾਂ ਵੀ ਉਹਨਾਂ ਨੇ ਬਹੁਤ ਬੜੇ ਬੜੇ ਵਾਅਦੇ ਕੀਤੇ ਸੀ ਔਰ ਖੁਦ ਮੁੱਖ ਮੰਤਰੀ ਪੰਜਾਬ ਨੇ ਕਿਹਾ ਸੀਗਾ ਕਿ ਪੰਜਾਬ ਦੇ ਧੀ ਪੁੱਤ ਜਿਹੜੇ ਨੇ ਉਹਨਾਂ ਨੂੰ ਤਾਂ ਹਰ ਹਾਲ 'ਚ ਨੌਕਰੀ ਮਿਲੇਗੀ। ਫਿਰ ਤੁਸੀਂ ਕਿਉਂ ਧਰਨੇ ਤੇ ਬੈਠ ਗਏ?
ਜੀ, ਪੁਰਾਣੀਆਂ ਸਰਕਾਰਾਂ ਦਾ ਵੀ ਹਾਲ ਇਹੀ ਰਿਹਾ। ਜਦੋਂ ਤੱਕ ਵੀ ਪੰਜਾਬ ਖੇਤੀਬਾੜੀ ਮਹਿਕਮੇ ਦੇ ਵਿੱਚ ਪੋਸਟਾਂ ਆਈਆਂ, ਉਹ ਬਿਨਾਂ ਧਰਨੇ ਤੋਂ ਨਹੀਂ ਆਈਆਂ। ਜਦੋਂ ਮਾਨ ਸਰਕਾਰ ਆਪਦੀ ਚੋਣਾਂ ਦਾ ਪ੍ਰਚਾਰ ਕਰ ਰਹੀ ਸੀ ਤਾਂ ਉਦੋਂ ਇਹਨਾਂ ਵੱਲੋਂ ਇਹ ਆਖਿਆ ਗਿਆ ਸੀ ਵੀ ਅਸੀਂ ਖੇਤੀਬਾੜੀ ਮਾਸਟਰ ਰੱਖਾਂਗੇ, ਜੇ ਇੱਕ ਪਿੰਡ ਨੂੰ ਇੱਕ, ਜੇ ਪਿੰਡ ਵੱਡਾ ਵੱਡਾ ਤਾਂ ਦੋ ਰੱਖਾਂਗੇ। ਇਹ ਜਿਹੜੀ ਉਹ ਸਾਡੇ ਕੋਲ ਗੱਲਬਾਤ ਸੀਗੀ, ਉਹ ਵੀਡੀਓ ਕਰਕੇ ਨਾ ਇੱਕ ਫੇਮ ਬਣ ਗਈ ਸੀ ਸਾਰੇ ਕਿਤੇ। ਉਹ ਫੇਮ ਦੇ ਕਰਕੇ ਵਿਦਿਆਰਥੀ ਸੀਗੇ ਜਿਹੜੇ, ਉਹਨਾਂ ਦੇ ਮਨ ਦੇ ਵਿੱਚ ਵੀ ਇੱਕ ਆਸ ਜਗੀ ਸੀ। ਜਦੋਂ ਹੁਣ ਖੇਤੀਬਾੜੀ ਮਹਿਕਮੇ ਦੇ ਪੇਪਰ ਹੋਏ ਆ, ਲਗਭਗ ਉਦੋਂ 8-10 ਹਜ਼ਾਰ ਜਵਾਕ ਨੇ ਪੇਪਰ ਭਰਿਆ ਸੀਗਾ ਪਿਛਲੀ ਵਾਰ। ਉਹਨਾਂ ਦੇ ਵਿੱਚੋਂ ਤੁਸੀਂ ਹਿਸਾਬ ਲਾ ਲਓ ਵੀ 12,000 ਪਿੰਡ ਬਣਦਾ ਕੁੱਲ। ਤੁਸੀਂ ਇੱਕ ਪਿੰਡ ਨੂੰ ਦੋ ਦੀ ਗੱਲ ਕਰ ਰਹੇ ਸੀ, ਦੋਹਾਂ ਨੂੰ ਇੱਕ ਹੀ ਕਰ ਦਿਓ। 12,000 ਦੀ ਥਾਂ 'ਤੇ 6,000 ਇਹ ਹੋ ਗਿਆ, ਬਾਕੀ ਹੋਰ ਪੋਸਟਾਂ ਹੋ ਗਈਆਂ, ਉਹ ਭਰ ਦਿਓ ਤਾਂ ਸਾਰੇ ਵਿਦਿਆਰਥੀ ਹੈ ਜਿਹੜੇ ਉਹ ਨੌਕਰੀਆਂ ਵਾਲੇ ਹੋ ਜਾਣਗੇ।
ਅੱਛਾ ਦਵਿੰਦਰ ਜੀ, ਇੱਕ ਚੀਜ਼ ਦੱਸ ਦਿਓ ਕਿ ਹੁਣ ਤੱਕ ਅਗਰ ਜਦੋਂ ਦੀ ਪੰਜਾਬ ਸਰਕਾਰ ਆਈ ਹੈ, ਇਹ 3 3.5 ਸਾਲ, ਕਿੰਨੀਆਂ ਕੁ ਪੋਸਟਾਂ ਜਿਹੜੀਆਂ ਨੇ ਨਿਕਲ ਚੁੱਕੀਆਂ ਨੇ ਔਰ ਖਾਸ ਕਰਕੇ ਖੇਤੀਬਾੜੀ ਡਿਪਾਰਟਮੈਂਟ ਦੇ ਵਿੱਚ?
ਜੀ, ਖੇਤੀਬਾੜੀ ਡਿਪਾਰਟਮੈਂਟ ਦੇ ਵਿੱਚ ADO ਦੀਆਂ ਪੋਸਟਾਂ ਨਿਕਲੀਆਂ ਸੀ। ਉਹਦਾ ਤੁਸੀਂ ਦੇਖੋ ਸੈਂਕਸ਼ਨ ਭਰਨ ਦਾ ਤਰੀਕਾ ਦੇਖੋ, ADO ਪਹਿਲਾਂ ਕੱਢਿਆ ਇਹਨਾਂ ਨੇ, ASI ਪਹਿਲਾਂ ਕੱਢਿਆ, ਬਾਅਦ ਦੇ ਵਿੱਚ ADO ਕੱਢਿਆ। ਉਹ ਜਿੰਨੇ ਕੁ ASI ਲੱਗੇ ਸੀਗੇ, ਉਹਦੇ ਵਿੱਚੋਂ 70 ASI ADO 'ਚ ਸ਼ਿਫਟ ਹੋ ਗਏ। ਹੁਣ ਉਹ 70 ਪੋਸਟਾਂ ਸੀਗੀਆਂ ਜਿਹੜੀਆਂ, ਉਹ ADO 'ਚ ਕਨਵਰਟ ਹੋ ਗਈਆਂ, ਕਿਉਂਕਿ ਉਹੀ ਬੰਦੇ ADO ਲੱਗ ਗਏ। ਉਹ 70 ਪੋਸਟਾਂ ਜਿਹੜੀਆਂ ਇੱਕ ਹਿਸਾਬ ਨਾਲ ਵੇਸਟ ਹੋ ਗਈਆਂ। ਇਹਨਾਂ ਨੂੰ ਉੱਦਾਂ ਦਾ ਚਾਹੀਦਾ ਕ੍ਰਾਈਟੇਰੀਆ ਵੀ ਪਹਿਲਾਂ ਅਸੀਂ ਆਹ ਪੋਸਟ ਭਰਨੀ ਆ, ਬਾਅਦ ਦੇ ਵਿੱਚ ਆ, ਪਹਿਲਾਂ ADO ਭਰਨ, ਬਾਅਦ ਦੇ ਵਿੱਚ ASI ਭਰਨ। ASI ਭਰ ਕੇ ਜਦੋਂ ADO ਭਰਦੇ ਆ ਤਾਂ ਜਵਾਕ ਅੱਗੇ ਜਾ ਕੇ ਪੇਪਰ ਦੇ ਕੇ ਕਲੀਅਰ ਕਰ ਦਿੰਦੇ ਆ ਉਹ।
ਚਲੋ ਫਿਰ ਉਹ ASI ਦੀ ਪੋਸਟ ਨਹੀਂ ਨਿਕਲਦੀ ਦੁਬਾਰਾ?
ਉਹ ਵੀ ਅਸੀਂ ਕਹਿ ਰਹੇ ਹਾਂ ਜੀ। ਹੁਣ ਤੁਸੀਂ ਦੇਖੋ ਵੀ ADO ਇਹਨਾਂ ਨੇ ਪੇਪਰ ਲਿਆ, ਉਹਨਾਂ ਨੂੰ ਜੁਆਇਨ ਕਰਦਿਆਂ ਕਰਦਿਆਂ ਨੂੰ ਇਹਨਾਂ ਨੇ 2.5-3 ਸਾਲ ਲਾਤੇ।
ਇਹ ਇੰਨਾ ਲੰਬਾ ਪੀਰੀਅਡ ਜਿਹੜਾ
ਇੰਨਾ ਲੰਮਾ ਪੀਰੀਅਡ ਸਿਰਫ ਉਹਨਾਂ ਦੇ ਪੇਪਰ ਤੋਂ ਬਾਅਦ ਜੁਆਇਨਿੰਗ ਦਾ ਸੀ। ਉਦੋਂ ਪੇਪਰ ਲੈਣਾ ਸੀਗਾ, ਦੋ ਤਿੰਨ ਵਾਰ ਇਹਨਾਂ ਨੇ ਉਦੋਂ ਡੇਟ ਪੋਸਟਪੋਨ ਕੀਤੀ। ਡੇਟ ਪੋਸਟਪੋਨ ਕਰਨ ਤੋਂ ਬਾਅਦ ਆਫਰ ਲੈਟਰ ਉਡੀਕਦੇ ਰਹੇ, ਫਿਰ ਉਹ ਆਪਦਾ ਸਟੇਸ਼ਨ ਤੱਕ ਉਡੀਕਦੇ ਰਹੇ। ਹੁਣ ਕਿਤੇ ਜਾ ਕੇ 2.5-3 ਸਾਲਾਂ ਬਾਅਦ ਉਹਨਾਂ ਨੂੰ ਰੱਖਿਆ ਇਹਨਾਂ ਨੇ।
ਅੱਛਾ, ਹੁਣ ਦੀ ਗੱਲ ਕਰੀਏ, ਅਗਰ ਤੁਸੀਂ ਇਹ ਪੂਰੇ ਪੰਜਾਬ ਦੀ ਐਸੋਸੀਏਸ਼ਨ ਤੁਸੀਂ ਕਹਿ ਰਹੇ ਹੋ ਕਿ ਇਹ ਬੈਠੀ ਹੋਈ ਹੈਗੀ ਹੈ, ਤਾਂ ਪੰਜਾਬ ਦੇ ਵਿੱਚ ਕੁੱਲ ਕਿੰਨੀਆਂ ਅਸਾਮੀਆਂ ਜਿਹੜੀਆਂ ਕਹੀਏ ਕਿ ਹਲੇ ਤੱਕ ਖਾਲੀ ਪਈਆਂ ਨੇ? ਸਾਰੇ ਡਿਪਾਰਟਮੈਂਟ ਦਾ ਇੱਕ ਰਫਲੀ ਆਈਡੀਆ ਜਿਹਾ ਦੇ ਦਿਓ।
ਰਫਲੀ ਆਈਡੀਆ ਜੀ, ਤੁਸੀਂ ਆਹ ਦੇਖ ਸਕਦੇ ਹੋ ਵੀ ਆਪਾਂ ਪੈਂਫਲੇਟ ਵਗੈਰਾ ਵੀ ਜਿੰਨੇ ਵੀ ਛਪਾਏ ਆ, ਮੰਡੀ ਬੋਰਡ ਵਰਗੀਆਂ ਦੇ ਵਿੱਚ ਕਾਫੀ 2011-12 ਤੋਂ ਪੋਸਟ ਨਹੀਂ ਆਈ। ਸੋਇਲ ਕੰਜ਼ਰਵੇਸ਼ਨ ਅਫਸਰ ਆ, 2015 ਤੋਂ ਬਾਅਦ ਇਹਦੀ ਪੋਸਟ ਨਹੀਂ ਆਈ। 2015 ਵੇਲੇ ਦੀ ਪੋਸਟ ਆਈ ਆ, ਗੈਜ਼ੇਟਡ ਪੋਸਟ ਆ, ਏ ਕਲਾਸ ਅਫਸਰ ਆ। ਪੰਜਾਬ ਹੁਣ ਹੜ੍ਹਾਂ ਦੇ ਨਾਲ ਜੂਝਿਆ, ਤੁਸੀਂ ਦੇਖ ਸਕਦੇ ਹੋ ਵੀ ਕੀ ਹਾਲਾਤ ਬਣੇ, ਅਤੇ ਇਹੋ ਜਿਹੇ ਮੌਕਿਆਂ ਦੇ ਵਿੱਚ ਤਾਂ ਸਾਨੂੰ ਮਿੱਟੀ ਸੰਭਾਲ ਅਫਸਰਾਂ ਦੀ ਜ਼ਰੂਰਤ ਹੀ ਬਹੁਤ ਆ। ਇਸ ਚੀਜ਼ ਨੂੰ ਤਾਂ ਉਹਨਾਂ ਨੂੰ ਪਹਿਲ ਕਦਮੀ ਦੇਣੀ ਚਾਹੀਦੀ ਸੀ। ਸੋ ਇਹ ਚੀਜ਼ ਨੂੰ ਵੀ ਉਹਨਾਂ ਨੂੰ ਦੇਖਣਾ ਚਾਹੀਦਾ ਵੀ ਖੇਤੀਬਾੜੀ ਵਿਕਾਸ ਅਫਸਰ, ਮਿੱਟੀ ਸੰਭਾਲ ਅਫਸਰ, ਇਹ ਜਿਹੜੇ ਹੈਗੇ ਆ, ਇਹਨਾਂ ਦੀ ਹੁਣ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਪੰਜਾਬ ਇਸ ਮੁਸੀਬਤ ਵਿੱਚੋਂ ਗੁਜ਼ਰ ਰਿਹਾ। ਹੜ੍ਹਾਂ ਦੇ ਵਿੱਚ ਬੜੀ ਜਿੰਨੀ ਵੀ ਅਸੀਂ ਕਹਿ ਦਈਏ ਵੀ ਮਦਦ ਕੀਤੀ ਗਈ ਹੈ, ਤੁਸੀਂ ਦੇਖ ਸਕਦੇ ਹੋ ਵੀ ਆਮ ਲੋਕਾਂ ਦੇ ਵੱਲੋਂ ਕੀਤੀ ਗਈ ਹੈ।
ਅੱਛਾ, ਹੁਣ ਜਿਹੜਾ ਮੈਂ ਇਹ ਦੇਖ ਰਿਹਾ ਸੀ ਪੋਸਟਰ, ਚਾਹੇ ਏਡੀਓ ਦੀ ਆਪਾਂ ਗੱਲ ਕਰ ਲਈਏ ਤਾਂ ਤਕਰੀਬਨ ਤਕਰੀਬਨ 40% ਪੋਸਟਾਂ ਖਾਲੀ ਹੈ, ਏਐਸਆਈ ਦੀ ਆਪਾਂ ਗੱਲ ਕਰ ਲਈਏ ਤਾਂ 43% ਖਾਲੀ ਹੈਗੀ ਹੈ, ਮਾਰਕੀਟ ਸੈਕਟਰੀ ਦੀ ਜਿਹੜੀ ਤੁਸੀਂ ਕਰ ਰਹੇ ਹੋ 91%, ਇਹ ਤਾਂ ਬਹੁਤ ਬੜੀ ਇੱਕ ਲਾਰਜ ਅਗਰ ਮੈਂ ਕਹਾਂ ਫਿਗਰ ਹੈਗੀ ਹੈ 91% ਇਹਦਾ ਮਤਲਬ ਤੇ ਇਹਦੇ ਵਿੱਚ ਕਿਉਂ ਨਹੀਂ ਟਰਾਈ ਕੀਤੀ ਜਾ ਰਹੀ ਜਾਂ ਇਹਦੀਆਂ ਪੋਸਟਾਂ ਕਿਉਂ ਨਹੀਂ ਕੱਢੀਆਂ ਜਾ ਰਹੀਆਂ?
91% ਹੀ। ਬਹੁਤ ਜ਼ਿਆਦਾ ਵੱਡੀ ਫਿਗਰ ਹੈ ਜੀ। ਜਦੋਂ ਅਸੀਂ ਗੱਲਬਾਤ ਕੀਤੀ ਸੀ ਨਾ, ਇਹ ਕਾਫੀ ਲੰਮਾ ਸਮਾਂ ਹੋ ਗਿਆ ਮੀਟਿੰਗ ਹੋਈ ਸੀ, ਜਦੋਂ ਅਸੀਂ ਮੰਡੀ ਬੋਰਡ ਦੀ ਗੱਲ ਕੀਤੀ ਸੀ ਤਾਂ ਸਾਨੂੰ ਸਰਕਾਰ ਵੱਲੋਂ ਜਵਾਬ ਦਿੱਤਾ ਗਿਆ ਵੀ ਮੰਡੀ ਬੋਰਡ ਤਾਂ ਨਾਂ ਦਾ ਹੀ ਬੋਰਡ ਆ, ਮੰਡੀ ਬੋਰਡ ਤਾਂ ਨਾਂ ਦਾ ਹੀ ਬੋਰਡ ਆ, ਸਾਨੂੰ ਇਹ ਜਵਾਬ ਮਿਲਿਆ ਅੱਗੋਂ।
ਨਹੀਂ, ਪਰ ਚੇਅਰਮੈਨ ਤਾਂ ਮੰਡੀ ਬੋਰਡ ਦੇ ਲੱਗ ਰਹੇ ਹੈ ਨਾ।
ਨਹੀਂ, ਉਹੀ ਚੀਜ਼ ਹੈ ਜੀ, ਇਹਨਾਂ ਨੇ ਉਦੋਂ ਇਹਨਾਂ ਨੇ ਕੀ ਕੀਤਾ ਵੀ ਜਿਹੜੇ ਕਲਰਕ ਸੀਗੇ ਉਹਨਾਂ ਦੀ ਪ੍ਰਮੋਸ਼ਨ ਕਰਨ ਲੱਗ ਗਏ ਸੀਗੇ ਪਹਿਲਾਂ ਇਹ, ਉਹ ਜੇ ਇਹ ਇੱਦਾਂ।
ਨਹੀਂ, ਜਦੋਂ ਦਵਿੰਦਰ ਜੀ ਸਿਆਸਤ ਦੇ ਵਿੱਚ ਆਪਣੇ ਸਿਆਸਤਦਾਨਾਂ ਨੂੰ ਇਹਨਾਂ ਨੇ ਨਵਾਜਣਾ ਹੁੰਦਾ ਤਾਂ ਉਹ ਤਾਂ ਚੇਅਰਮੈਨ ਹੀ ਦੇ ਦਿੰਦੇ ਆ। ਹੁਣ ਵੀ ਮੰਡੀ ਬੋਰਡ ਦੀ ਚੇਅਰਮੈਨ ਹੀ ਦਿੱਤੀ ਹੋਈ ਹੈ ਨਾ, ਲੁਧਿਆਣੇ ਹੀ ਦਿੱਤੀ ਹੈ, ਤੇ ਫਿਰ ਵਿਦਿਆਰਥੀਆਂ ਨਾਲ ਕੀ ਇਹੋ ਜਿਹੀ ਕਿਹੜੀ ਗੱਲ ਹੋ ਗਈ?
ਅਸੀਂ ਇਸੇ ਵਿਤਕਰੇ ਵਾਸਤੇ ਤਾਂ ਬੈਠੇ ਹਾਂ ਜੀ। ਅਸੀਂ ਚਾਹੁੰਦੇ ਹਾਂ ਵੀ ਇਹ ਇਸੇ ਗੱਲ ਦੇ ਅਸੀਂ ਜਵਾਬ ਮੰਗਦੇ ਹਾਂ ਇਹਨਾਂ ਤੋਂ।
ਤੇ ਅੱਛਾ, ਜਿਹੜੀ ਮੈਂ ਗੱਲ ਕਰ ਰਿਹਾ ਸੀਗਾ ਅਸਾਮੀ ਖਾਲੀਆਂ ਨੇ, ਇਹ ਸਟੂਡੈਂਟਸ ਦੀ ਮੈਨੂੰ ਥੋੜ੍ਹੀ ਜਿਹੀ ਡਿਟੇਲ ਦੇ ਦਿਓ ਕਿ ਇਹ ਜਿੰਨੇ ਸਟੂਡੈਂਟਸ ਇੱਥੇ ਬੈਠੇ ਆ ਔਰ ਜਿਹੜੀਆਂ ਅਸਾਮੀਆਂ ਤੁਸੀਂ ਲਿਖ ਕੇ ਬੈਠੇ ਹੋ ਵੀ ਇਹ ਇੰਨੇ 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 ਪਰਸੈਂਟ ਖਾਲੀ ਹੈ, ਕਿਆ ਉਹਨੂੰ ਉਹ ਸਟੂਡੈਂਟਸ ਕੁਆਲੀਫਾਈ ਕਰਦੇ ਆ?
ਸਰ, ਇੱਥੇ BSc first year ਤੋਂ ਲੈ ਕੇ PhD ਤੱਕ ਦੇ ਜਵਾਕ ਬੈਠੇ ਨੇ। ਸੋ ਜਿਵੇਂ ਸਾਡੀ ਪੋਸਟ ਹੈ ADO ਦੀ, ਉਹ BSc agriculture ਵਾਲੇ ਉਹ ਪੋਸਟ ਨੂੰ ਭਰ ਸਕਦੇ, ASI ਉਹਦਾ ਐਗਰੀਕਲਚਰ ਡਿਪਲੋਮੇ ਵਾਲੇ ਵੀ ਉਸ ਪੋਸਟ ਨੂੰ ਭਰ ਸਕਦੇ ਆ। ਫਿਰ ਜਿੰਨੀਆਂ ਵੀ ਮਾਰਕੀਟ ਕਮੇਟੀ ਸੈਕਟਰੀ ਦੀਆਂ ਪੋਸਟਾਂ, ਇਹ ਸਾਰੀਆਂ BSc agriculture based ਪੋਸਟਾਂ ਨੇ। ਕੁਛ ਕੁ ਪੋਸਟਾਂ ਨੇ ਜਿਵੇਂ HDO ਹੋ ਗਈ ਜਾਂ SC ਹੋ ਗਈ, ਉਹ ਚਲੋ MSc base ਨੇ। ਸੋ ਇਹ ਸਾਰੇ ਬੱਚੇ ਇੱਥੇ ਐਲੀਜੀਬਲ ਨੇ ਜਿਹੜੇ ਇੱਥੇ ਬੈਠੇ ਨੇ। ਅਤੇ ਮੈਂ ਇਹ ਦੱਸਦਾ ਕਿ ਇਹ ਹਜੇ ਇੱਥੇ ਜਿਹੜੇ ਬੈਠੇ ਨੇ, ਇਹ ਹਜੇ PAU ਦੇ ਬੈਠੇ ਆ, ਸਿਰਫ ਇੱਕ ਯੂਨੀਵਰਸਿਟੀ ਆ ਜਿਹੜੀ ਪੰਜਾਬ ਦੀ ਖੇਤੀਬਾੜੀ ਦੀ। ਹੋਰ ਪੰਜਾਬ 'ਚ ਘੱਟੋ ਘੱਟ ਸੌਆਂ ਦੀਆਂ ਗਿਣਤੀਆਂ 'ਚ ਯੂਨੀਵਰਸਿਟੀਆਂ ਨੇ, ਕਾਲਜ ਨੇ ਜਿਹੜੇ ਖੇਤੀਬਾੜੀ ਦੀ ਪੜ੍ਹਾਈ ਕਰਾਉਂਦੇ ਆ। ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਆਉਣ ਵਾਲੇ ਦਿਨਾਂ 'ਚ ਉਹ ਵਿਦਿਆਰਥੀ ਵੀ ਇੱਥੇ ਆਉਣਗੇ।
ਅੱਛਾ, ਮੈਨੂੰ ਇੱਕ ਚੀਜ਼ ਦੱਸ ਦਿਓ, ਅਗਰ ਆਪਾਂ ਪੰਜਾਬ ਸਰਕਾਰ ਦੀ ਨਹੀਂ ਪਾਰਟਿਕੂਲਰ ਗੱਲ ਕਰਦੇ, ਆਲ ਜਿੰਨੇ ਵੀ ਹੁਣ ਤੱਕ ਚਾਹੇ ਕਾਂਗਰਸ ਆਈ, ਅਕਾਲੀ ਆਈ ਆ, ਤੁਹਾਨੂੰ ਕੀ ਲੱਗਦਾ ਕਿ ਕਿਹੜੇ ਸਮੇਂ ਦੇ ਵਿੱਚ ਜ਼ਿਆਦਾ ਅਸਾਮੀਆਂ ਨਿਕਲੀਆਂ, ਨੌਕਰੀਆਂ ਮਿਲੀਆਂ, ਜਾਂ ਫਿਰ ਇਹ ਕਦੋਂ ਤੋਂ ਹੋਲਡ ਹੋ ਚੁੱਕੀਆਂ ਨੇ?
ਸਰ, ਅਸਾਮੀਆਂ ਤਾਂ ਖੇਤੀਬਾੜੀ ਦੀਆਂ,
14, 12, ਕੋਈ ਇੱਕ ਸੰਨ ਦੱਸ ਦਿਓ।
ਸਰ, ਖੇਤੀਬਾੜੀ ਦੀਆਂ ਅਸਾਮੀਆਂ ਤਾਂ ਕਦੇ ਨਿਕਲੀਆਂ ਹੀ ਨਹੀਂ। ਜਿਵੇਂ ਆਪਾਂ ਕਹਿ ਦਈਏ ਕਿ ਇੱਕ ਖੁੱਲ੍ਹ ਕੇ ਜਾਂ ਜਿਹਦੇ ਨਾਲ ਵਿਦਿਆਰਥੀ ਆ ਜਿਹੜੇ ਖੁਸ਼ ਹੋ ਜਾਣ ਵੀ ਸਾਡੀਆਂ ਅਸਾਮੀਆਂ ਆਈਆਂ। 12 'ਚ ਵੀ ਆਈਆਂ ਅਸਾਮੀਆਂ, ਉਹ ਵੀ ਧਰਨੇ ਨਾਲ ਆਈਆਂ ਜੀ। ਉਸ ਤੋਂ ਬਾਅਦ 15 'ਚ ਨੋਟੀਫਿਕੇਸ਼ਨ ਆਇਆ, 16 'ਚ ਉਹ ਵੀ ਧਰਨੇ ਨਾਲ ਆਇਆ ਜੀ। ਆ ਹੁਣ 22 'ਚ ਆਈ।
ਪਰ ਆਪਾਂ ਤਾਂ ਖੇਤੀਬਾੜੀ ਪ੍ਰਧਾਨ ਸੂਬਾ ਆ ਪੰਜਾਬ ਦੇ ਵਿੱਚ, ਅਗਰ ਅਸੀਂ ਐਗਰੀਕਲਚਰ ਲੈਂਡ ਅਸੀਂ ਰੱਖਦੇ ਹਾਂ ਸਭ ਤੋਂ ਵੱਧ, ਤੇ ਉਹਦੇ ਵਿੱਚ ਹੀ ਆਪਾਂ ਜੌਬ ਨਹੀਂ ਦੇ ਸਕਦੇ, ਜਿਹੜਾ ਸਭ ਤੋਂ ਲਾਰਜ ਸੈਕਟਰ ਹੈ ਸਾਡਾ।
ਸਰ, ਹੁਣ ਬੜੀ ਜਿਹੜੀ ਇਹ ਪੰਜਾਬ ਵਾਸਤੇ ਤਰਾਸਦੀ ਦੀ ਗੱਲ ਆ ਵੀ ਜਿਹੜੇ ਸਾਡੇ ਜਿਹੜੇ ਜੋ ਵੀ ਸਰਕਾਰ ਆ ਜਾਂ ਜਿਹੜੇ ਨੁਮਾਇੰਦੇ ਨੇ ਸਰਕਾਰ ਦੇ, ਉਹ ਇਸ ਪਾਸੇ ਸੋਚਦੇ ਹੀ ਨਹੀਂ ਕਿ ਹੁਣ ਹਰਿਆਣਾ ਪੰਜਾਬ ਤੋਂ ਅੱਡ ਹੋ ਕੇ ਬਣਿਆ, ਪਿੱਛੇ ਜੀ ਹਜੇ ਮਹੀਨਾ ਹੋਇਆ, ਹਰਿਆਣੇ 'ਚ 785 ADO ਦੀਆਂ ਪੋਸਟਾਂ ਆਈਆਂ ਜੀ। ਰਾਜਸਥਾਨ ਆ ਜਿਹੜਾ ਆਪਣੇ ਨਾਲੋਂ ਕਿੰਨਾ ਪਿੱਛੇ ਆ ਖੇਤੀ 'ਚ, ਉੱਧਰ ਰੈਗੂਲਰ ਪੋਸਟਾਂ ਆਉਂਦੀਆਂ ਰਹਿੰਦੀਆਂ ਮਹੀਨੇ ਬਾਅਦ, 2 ਮਹੀਨੇ ਬਾਅਦ ਐਗਰੀਕਲਚਰ ਅਫਸਰ ਉੱਥੇ ਈਵਨ ਕਿ ਹੁਣ ਪਿੱਛੇ ਐਗਰੀਕਲਚਰ ਲੈਕਚਰਰ ਦੀਆਂ ਪੋਸਟਾਂ ਆਈਆਂ ਜੀ।
ਅੱਛਾ, ਅਗਰ ਐਗਰੀਕਲਚਰ ਦੇ ਨਾਲ ਮੈਂ ਵੈਟਨਰੀਜ਼ ਨੂੰ ਵੀ ਨਾਲ ਜੋੜ ਲਵਾਂ ਤਾਂ ਉਹਨਾਂ ਦੀ ਕੀ ਪੋਜੀਸ਼ਨ ਹੈ? ਕਿਆ ਉਹਨਾਂ ਦੀਆਂ ਪੋਸਟ ਵੀ ਇਸੇ ਤਰ੍ਹਾਂ ਨੇ? ਕਿਉਂਕਿ ਪਿੰਡਾਂ ਦੇ ਵਿੱਚ ਦੇਖੋ, ਆਪਾਂ ਕਹਿ ਤਾਂ ਰਹੇ ਨਾ ਡੈਰੀ ਨੂੰ ਜਿਹੜਾ ਹੈਗਾ ਆਪਾਂ ਵਧਾਈਏ, ਚਾਹੇ ਦੁੱਧ ਉਤਪਾਦਨ ਨੂੰ ਵਧਾਉਣਾ, ਤਾਂ ਉਹਦੇ ਲਈ ਵੈਟਸ ਤਾਂ ਚਾਹੀਦੇ ਨਾ ਸਾਨੂੰ।
ਸਰ, ਜਿਵੇਂ ਅਸੀਂ ਤਾਂ ਸਾਰੇ ਖੇਤੀਬਾੜੀ ਵਾਲੇ ਹਾਂ ਜੀ, ਅਸੀਂ ਸਾਰੇ ਖੇਤੀਬਾੜੀ ਗ੍ਰੈਜੂਏਟਸ ਹਾਂ। ਸੋ ਸਾਡੇ 'ਚੋਂ ਜਿਵੇਂ ਵੈਟਰਨਰੀ ਵਾਲਿਆਂ ਦਾ ਅਸੀਂ ਨਹੀਂ ਬਹੁਤਾ ਜਿਵੇਂ ਤੁਹਾਨੂੰ ਕਲੀਅਰ ਕਰ ਸਕਦੇ ਵੀ ਉਹਨਾਂ ਦੀਆਂ ਕੀ ਮੰਗਾਂ ਨੇ ਜਾਂ।
ਪਰ ਤੁਹਾਨੂੰ ਸਪੋਰਟ ਕਰਦੇ ਆ?
ਹਾਂਜੀ, ਉੱਥੇ ਪਿਛਲੀ ਵਾਰੀ ਉਹਨਾਂ ਦਾ ਸਟਾਈਫੰਡ ਦਾ ਜਿਵੇਂ ਚੱਕਰ ਸੀਗਾ, ਉਦੋਂ ਵੀ ਅਸੀਂ ਜਾ ਕੇ ਉਹਨਾਂ ਨੂੰ ਸਪੋਰਟ ਕੀਤੀ। ਅੱਜ ਉਹਨਾਂ ਨੇ ਐਲਾਨ ਕੀਤਾ, ਅੱਜ ਉਹ ਵੀ ਆਪਦਾ ਸਟ੍ਰਾਈਕ 'ਤੇ ਬਹਿ ਰਹੇ ਆ, ਅਸੀਂ ਵੀ ਜਾਵਾਂਗੇ, ਉਹਨਾਂ ਦੀ ਹਮਾਇਤ ਕਰਾਂਗੇ ਅਤੇ ਉਹਨਾਂ ਦਾ ਵੀ ਸਾਨੂੰ ਕੱਲ੍ਹ ਕੋਲ ਆਈ ਸੀਗੀ, ਉਹ ਸਾਨੂੰ ਇੱਥੇ ਸਾਡਾ ਸਾਥ ਦੇਣਗੇ।
ਬਿਲਕੁਲ, ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਇਹ ਪੰਜਾਬ ਦੇ ਧੀ ਪੁੱਤ ਨੇ ਜੋ ਆਪਣਾ ਹੱਕ ਮੰਗਦੇ ਹੋਏ ਨਜ਼ਰ ਆ ਰਹੇ ਹੈ। ਔਰ ਤੁਹਾਨੂੰ ਸਾਰੇ ਸਟੂਡੈਂਟਸ ਜਿਹੜੇ ਆ ਦਿਖਾ ਦਿੰਦੇ ਆ ਇੱਕ ਵਾਰ। ਹਨੀ ਜੀ, ਸਾਰੇ ਸਟੂਡੈਂਟਸ ਜਿਹੜੇ ਨੇ ਬੈਠੇ ਨੇ ਉਹ ਦਿਖਾ ਦਿਓ।
ਸਟੂਡੈਂਟ ਯੂਨੀਅਨ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਸਟੂਡੈਂਟ ਯੂਨੀਅਨ ਸਟੂਡੈਂਟ
ਤੁਹਾਡੇ ਚੋਂ ਬੇਟਾ ਕੋਈ
ਖਾਲੀ ਅਸਾਮੀਆਂ ਪੂਰੀਆਂ ਕਰੋ, ਖਾਲੀ ਅਸਾਮੀਆਂ।
ਨਾਅਰੇਬਾਜ਼ੀ ਇੱਥੇ ਲਗਾਤਾਰ ਹੋ ਰਹੀ ਹੈ। ਔਰ ਸਭ ਤੋਂ ਬੜੀ ਚੀਜ਼ ਅਸੀਂ ਜਿਹੜੇ ਸਟੂਡੈਂਟਸ ਨੇ, ਆਪਾਂ ਪੜ੍ਹਾਈ ਦੇ ਵਿੱਚ ਤਕਰੀਬਨ ਕਹੀਏ ਤਾਂ ਆਪਾਂ 20 ਸਾਲ 25 ਸਾਲ ਦੇ ਹਨਾ, ਇੱਥੇ ਸਾਰੇ ਤੁਸੀਂ ਨੌਜਵਾਨ ਬੈਠੇ ਹੋਏ ਹੋ। ਅਗਰ ਤੁਹਾਡੀ ਹਲੇ ਕੁਆਲੀਫਿਕੇਸ਼ਨ ਦੀ ਗੱਲ ਕਰਾਂ ਤਾਂ 26 27 ਸਾਲ ਦੀ ਉਮਰ ਤੱਕ ਤੁਸੀਂ ਪੜ੍ਹਦੇ ਰਹਿੰਦੇ ਹੋ। ਅਗਰ ਇਸੀ ਉਮਰ 'ਚ ਜਾ ਕੇ ਤੁਹਾਨੂੰ ਜੌਬ ਨਹੀਂ ਮਿਲੇਗੀ, ਲੱਗਦਾ ਕਿ ਅੱਗੇ ਫਿਊਚਰ ਸੇਵ ਹੋਏਗਾ? ਤਾਂ ਹੀ ਤਾਂ ਨਹੀਂ ਕਿਤੇ ਨੌਜਵਾਨ ਬਾਹਰ ਭੱਜੀ ਜਾਂਦੇ।
ਮੈਨੂੰ ਲੱਗਦਾ ਜੀ ਇਹੀ ਕਾਰਨ ਹੈ, ਇਹ ਸਰਕਾਰ ਦੀ ਘਾਟ ਹੈ ਜਿਹਦੇ ਕਰਕੇ ਆਪਣੇ ਸਾਰੇ ਜਿਹੜੇ ਨੇ ਨਾਲ ਦੇ ਬਾਹਰ ਜਾ ਰਹੇ ਨੇ। ਜੇ ਇੱਥੇ ਹੀ ਉਹਨਾਂ ਨੂੰ ਕੋਈ ਰੁਜ਼ਗਾਰ ਮਿਲੂਗਾ ਤਾਂ ਉਹਨਾਂ ਨੂੰ ਕੀ ਲੋੜ ਆ ਬਾਹਰ ਜਾਣ ਦੀ? ਇੱਥੇ ਪੜ੍ਹ ਲਿਖ ਕੇ ਵੀ ਜਿਹੜੇ ਸਾਡੇ ਸੀਨੀਅਰ ਵੀ ਨੇ, ਅਸੀਂ ਉਹਨਾਂ ਨੂੰ ਵੀ ਦੇਖਦੇ ਹਾਂ ਤਾਂ ਸਾਡਾ ਵੀ ਹੌਸਲਾ ਇਹਦੇ ਨਾਲ ਡਾਊਨ ਹੁੰਦਾ ਵੀ ਕਿਸੇ ਨੂੰ ਕੋਈ ਨਾ ਨੌਕਰੀ ਮਿਲਦੀ ਹੈ ਨਾ ਕੁਛ ਹੈ, ਸਾਨੂੰ ਧਰਨੇ 'ਤੇ ਹੀ ਬਹਿਣਾ ਪੈਂਦਾ ਜੀ।
ਅੱਛਾ, ਤੁਸੀਂ ਸਰ ਇਸ ਵਕਤ ਕੀ ਕਰ ਰਹੇ ਹੈਗੇ ਹੋ? BSc ਕਰ ਚੁੱਕੇ ਜਾਂ MSc?
BSc ਕਰ ਚੁੱਕੇ ਹਾਂ ਅਸੀਂ, MSc first year ਦਾ ਮੈਂ ਵਿਦਿਆਰਥੀ ਹਾਂ ਜੀ। ਤਾਂ ਅਸੀਂ ਹੁਣ ਦੇਖ ਰਹੇ ਹਾਂ ਜੀ, ਅਸੀਂ PAU ਵਿੱਚ ਪੜ੍ਹਦੇ ਹਾਂ, ਇਹ ਇੱਕ ਰੈਂਕਿੰਗ ਹੁੰਦੀ ਹੈ ਜੀ, ਐਤਕੀ ਨੰਬਰ 1 ਰੈਂਕ 'ਤੇ ਚੱਲ ਰਹੀ ਹੈ PAU। ਪਰ ਉਹ ਰੈਂਕਿੰਗ ਦਾ ਸਾਨੂੰ ਫਾਇਦਾ ਕੀ ਜੇ ਸਰਕਾਰ ਸਾਡੀਆਂ ਮੰਗਾਂ ਹੀ ਨਹੀਂ ਸੁਣ ਰਹੀ। ਖੇਤੀਬਾੜੀ ਸੂਬਾ ਆਪਣਾ ਹੀ, ਖੇਤੀਬਾੜੀ ਸੂਬਾ ਆਪਣੇ ਮੈਜੋਰਟੀ ਪਾਰਟ ਆਪਣਾ ਐਗਰੀਕਲਚਰ 'ਤੇ ਬੇਸ ਆ, ਪਰ ਆਪਣੀਆਂ ਡਿਗਰੀ ਹੋਲਡ ਕਰ ਰਹੇ ਆ, PhD ਕਰ ਗਏ ਸਟੂਡੈਂਟ, MSc ਕਰ ਗਏ, BSc ਕਰਕੇ, ਉਹਦਾ ਫਾਇਦਾ ਕੀ? ਇੰਨੇ ਇੰਨੇ ਲੱਖ ਰੁਪਈਆ ਸਾਡੇ ਘਰ ਦੇ ਲਾ ਰਹੇ ਨੇ, ਪਰ ਸਾਨੂੰ ਅੱਗੇ ਜਾ ਕੇ ਨੌਕਰੀਆਂ ਨਹੀਂ ਮਿਲਣੀਆਂ। ਅਸੀਂ ਇੰਨੀਆਂ ਡਿਗਰੀਆਂ ਘਰੇ ਲੈ ਕੇ ਤਾਂ ਰੱਖਣੀਆਂ ਨਹੀਂ। ਸਾਨੂੰ ਕੋਈ ਓਪਰਚੁਨਿਟੀ ਮਿਲੇ, ਜੋਬਸ ਮਿਲੇ। ਇੰਨੀਆਂ 90-90%, 75-75% ਨੌਕਰੀਆਂ ਖਾਲੀ ਪਈਆਂ, ਸਰਕਾਰ ਦੇ ਕੰਨ ਦੇ ਵਿੱਚ ਕੋਈ ਗੱਲ ਹੀ ਨਹੀਂ ਜਾ ਰਹੀ ਕਿ ਮਤਲਬ ਇਹਨਾਂ ਦੀ ਗੱਲ ਸੁਣੀ ਜਾਵੇ। ਉਹਨਾਂ ਨੂੰ ਐਂ ਆ ਕੋਈ ਨਾ ਬੈਠੇ ਨੇ ਚੁੱਪ ਕੀਤੇ। ਤਾਂ ਹੁਣ ਤਾਂਹੀਓ ਅਸੀਂ ਪੱਕਾ ਮੋਰਚਾ ਇੱਥੇ ਲਾਇਆ ਕਿ ਸਰਕਾਰ ਸਾਡੀ ਆਵਾਜ਼ ਸੁਣੇ। ਕੀ ਪਤਾ ਜਾਂਦੀ ਜਾਂਦੀ ਸਰਕਾਰ ਆਈ ਸਾਡੀ ਗੱਲ ਸੁਣ ਕੇ ਸਾਡੀ ਪੋਸਟਾਂ ਕੱਢ ਦੇਵੇ। ਸਾਡਾ ਇਹ ਪੱਕਾ ਮੋਰਚਾ ਇੱਥੇ ਐਂ ਜਾਰੀ ਰਹੂਗਾ ਜੀ।
ਬਿਲਕੁਲ। ਅੱਛਾ, ਇੱਕ ਆਖਰੀ ਸਵਾਲ, ਲੱਗਦਾ ਪ੍ਰਧਾਨ ਜੀ ਇਹੀ ਇੱਕ ਕਾਰਨ ਹੈ ਕਿ ਪੰਜਾਬ ਨੌਜਵਾਨਾਂ ਤੋਂ ਕਿਤੇ ਨਾ ਕਿਤੇ ਵਾਂਝਾ ਹੁੰਦਾ ਜਾ ਰਿਹਾ?
ਬਿਲਕੁਲ ਜੀ, ਤੁਸੀਂ ਦੇਖੋ ਵੀ ਅੱਜ ਨੌਜਵਾਨੀ ਹੈ ਜਿਹੜੀ ਸਾਡੀ, ਇਸ ਕੁੱਲ ਮਿਲਾ ਕੇ ਪਿਛਲੇ ਦਹਾਕੇ ਦੇ ਵਿੱਚ ਕਿੰਨਾ ਪ੍ਰਵਾਸ ਝੱਲਿਆ ਪੰਜਾਬ ਨੇ। ਇਸ ਪ੍ਰਵਾਸ ਦੇ ਕੀ ਕੀ ਕਾਰਨ ਹੈ, ਇਹ ਸਰਕਾਰ ਨੂੰ ਆਇਡੈਂਟੀਫਾਈ ਕਰਨੇ ਚਾਹੀਦੇ। ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਨੌਜਵਾਨੀ ਦੀ ਡਿਮਾਂਡ ਕੀ ਆ, ਨੌਜਵਾਨੀ ਕਿੱਥੇ ਸਟੈਂਡ ਕਰਨਾ ਚਾਹੁੰਦੀ ਆ, ਕੀ ਕੀ ਕਾਰਨ ਆ ਵੀ ਉਹਨਾਂ ਨੂੰ ਇੱਥੋਂ ਦੀ ਬਜਾਏ ਹੋਰਾਂ ਮੁਲਕਾਂ ਦੇ ਵਿੱਚ ਜਾਣਾ ਚੰਗਾ ਲੱਗ ਰਿਹਾ। ਤਾਂ ਜਦੋਂ ਉਹ ਸਾਡੇ ਵਰਗਿਆਂ ਨੂੰ ਇੱਦਾਂ ਬੈਠੇ ਦੇਖਦੇ ਆ ਤਾਂ ਉਹਨਾਂ ਦਾ ਹੌਸਲਾ ਡਗਮਗਾਉਣਾ ਬਿਲਕੁਲ ਵਾਜਬ ਗੱਲ ਹੈ।
ਬਿਲਕੁਲ, ਜਿਹੜੇ ਸਟੂਡੈਂਟਸ ਫਸਟ ਈਅਰ ਦੇ ਨੇ, ਜਦੋਂ ਆਪਣੇ ਸੀਨੀਅਰਸ ਨੂੰ ਦੇਖਦੇ ਹੋਣਗੇ ਕਿ ਇਹ ਜਿਹੜੇ ਪੜ੍ਹ ਲਿਖ ਕੇ MSc PhD ਕਰਕੇ ਵਿਹਲੇ ਬੈਠੇ ਨੇ, ਤਾਂ ਉਹਨਾਂ ਦਾ ਮੋਰਲ ਕਿੰਨਾ ਡਾਊਨ ਹੁੰਦਾ ਹੋਏਗਾ। ਇਹ ਸਾਰੀਆਂ ਚੀਜ਼ਾਂ ਇੱਕ ਪਾਸੇ, ਪਰ ਮੈਂ ਇਹ ਪੰਜਾਬ ਦੇ ਧੀ ਪੁੱਤ ਜਿਹੜੇ ਬੈਠੇ ਨੇ, ਜਦੋਂ ਮੈਂ ਆ ਕੇ ਇਹਨਾਂ ਦੇ ਹੱਥ ਦੇ ਵਿੱਚ ਫੜੇ ਹੋਏ ਬੋਰਡ ਦੇਖੇ ਤਾਂ ਯਕੀਨ ਜਾਣਿਓ ਇੱਕ ਵਾਰ ਮੈਨੂੰ ਆਪਣੇ ਆਪ ਨੂੰ ਥੋੜੀ ਜੀ ਕਿਤੇ ਨਾ ਕਿਤੇ ਅੰਦਰ ਜਿਹੜੀ ਹੈ ਥੋੜੀ ਜਿਹੀ ਸ਼ਰਮ ਮਹਿਸੂਸ ਹੋਈ ਕਿ ਮੇਰੇ ਇਹ ਧੀ ਪੁੱਤ ਆਖਰ ਲਾਰ, ਇੱਥੇ ਤੁਸੀਂ ਇਹ ਦੇਖੋ ਬੋਰਡ ਕੀ ਹੈ, ਕਿੰਨੇ ਲਾਰੇ ਸੁਣਦੇ ਆਏ, ਕਿੰਨੇ ਹੋਰ ਸੁਣਾਓਗੇ, ਖੇਤੀ ਖੇਤਰ ਦੀਆਂ ਸੇਵਾਵਾਂ ਨੂੰ ਬਿਹਤਰ ਕਦ ਬਣਾਓਗੇ? ਜਦੋਂ ਅਸੀਂ ਇਹ ਕਹਿੰਦੇ ਆ ਕਿ ਪੰਜਾਬ ਪੂਰੀ ਦੁਨੀਆ ਦਾ ਢਿੱਡ ਭਰਦਾ ਹੈ, ਤਾਂ ਉਹੀ ਢਿੱਡ ਭਰਨ ਵਾਲਿਆਂ ਦੇ ਧੀ ਪੁੱਤ ਇਦਾਂ ਦੇ ਬੋਰਡ ਲੈ ਕੇ ਬੈਠੇ ਹੋਣ ਔਰ ਸਰਕਾਰ ਨੂੰ ਇਹ ਕਹਿੰਦੇ ਹੋਣ ਸਰਕਾਰ ਨੂੰ ਸਾਡੀ ਨਹੀਂ ਪਰਵਾਹ, ਤਾਂ ਹੀ ਚੁਣਿਆ ਸੰਘਰਸ਼ ਦਾ ਰਾਹ। ਯਾਨੀ ਕਿ ਜਿਹਦੀ ਸਰਕਾਰ ਹੈ, ਜਿਹਦੇ ਲਈ ਹੈ, ਉਹੀ ਉਹ ਤੋਂ ਖੁਸ਼ ਨਹੀਂ ਹੈ, ਤਾਂ ਕੀ ਅਸੀਂ ਕਰ ਸਕਦੇ ਹਾਂ? ਔਰ ਸਭ ਤੋਂ ਵੱਡੀ ਚੀਜ਼, ਤੁਸੀਂ ਇਹ ਬੋਰਡ ਦੇਖ ਲਓ, ਪੰਜਾਬ ਭਰ ਦੇ BSc MSc ਖੇਤੀਬਾੜੀ ਪਾਸ ਵਿਦਿਆਰਥੀ। ਕਿਤੇ ਨਾ ਕਿਤੇ ਲੋਕਾਂ ਨੂੰ ਵੀ, ਪੰਜਾਬ ਨੂੰ ਵੀ, ਔਰ ਸਭ ਤੋਂ ਬੜੀ ਗੱਲ ਪੰਜਾਬ ਦੀ ਆਮ ਜਨਤਾ ਨੂੰ ਵੀ ਇਹ ਫਰਜ਼ ਬਣਦਾ ਤੁਹਾਡਾ ਕਿ ਤੁਹਾਡੇ ਧੀ ਪੁੱਤ ਅਗਰ ਇੱਦਾਂ ਬੈਠਣ ਤਾਂ ਤੁਸੀਂ ਸਵਾਲ ਕਰੋ ਸਰਕਾਰ ਤੋਂ ਕਿ ਆਖਰ ਇਹਨਾਂ ਦੇ ਹੱਕ ਕਦੋਂ ਦਿੱਤੇ ਜਾਣਗੇ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana live.